ਸਰ, ਇਹ ਸਾਰਾ ਮਾਮਲਾ ਜਿਹੜਾ ਧੂਲਕਾ ਇੱਕ ਕਾਂਡ ਹੁੰਦਾ ਹੈ ਜਿਹੜਾ, ਉਸ ਨੂੰ ਲੈ ਕੇ ਸਾਰਾ ਕੀਤਾ ਗਿਆ।
ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ। 16/11 ਨੂੰ ਜਿਹੜਾ ਧੂਲਕੇ ਪਿੰਡ ਵਿੱਚ ਜਿਹੜਾ ਪੀਐਸ ਖਿਲਚੀਆਂ ਦੇ ਵਿੱਚ ਆਉਂਦਾ, ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਨਕਾਬਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਕਤਲ ਕੀਤਾ ਜਾਂਦਾ, ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ। ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ, ਉਹਨਾਂ ਨੇ ਇਸ ਕੇਸ ਨੂੰ ਕ੍ਰੈਕ ਕਰਨ ਲਈ ਵੱਖ-ਵੱਖ ਟੀਮਾਂ ਆਪਣੇ ਜੇਰੇ ਨਿਗਰਾਨੀ, ਪਰਸਨਲ ਜੇਰੇ ਨਿਗਰਾਨੀ ਇਸ ਨੂੰ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਵਿੱਚ DSP Gurvinder, DSP Arun Sharma, DSP Gurvinder Nagra, ਇਹ ਸਾਰਿਆਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਬਿਗੇਸਟ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ, ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨ ਨਗਰ ਦਾ ਆਇਡੈਂਟੀਫਾਈ ਹੁੰਦਾ ਇਹਦੇ ਵਿੱਚ, ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ, ਉਹ ਆਇਡੈਂਟੀਫਾਈ ਹੁੰਦਾ। ਫਿਰ ਉਹਨਾਂ ਦੀ ਧਰਪਕੜ ਲਈ ਇਹ ਸਾਰੀਆਂ ਟੀਮਾਂ ਗਠਿਤ ਕੀਤੀਆਂ ਜਾਂਦੀਆਂ। ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਉਹ ਇਹ ਪੀਐਸ ਰਈਆ, ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ, ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ, ਹੈਵੀਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਿਰਾਕ ਵਿੱਚ ਹੈਗਾ, ਤੇ ਉਸ ਨੂੰ ਚੱਲਦੇ ਹੋਏ ਨਾਕਾਬੰਦੀ ਲਈ ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ। ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਐਸਆਈ ਨਰੇਸ਼ ਜੋ ਕਿ ਇੰਚਾਰਜ ਪੀਪੀ ਰਈਆ ਹੈਗੇ ਨੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ, ਜਿਸ ਨੂੰ ਇੱਕ ਇਧਰੋਂ ਇਹ ਟੋਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ। ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਪੁਲਿਸ ਨੂੰ ਇਸਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ ਪੁਲਿਸ, ਇਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ। ਆਪਣੇ ਆਪ ਨੂੰ ਅਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ ਪੁਲਿਸ ਉੱਤੇ ਭੱਜਣ ਬਚਣ ਲਈ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ।
ਬਾਈਕ ਸਵਾਰ ਸੀਗਾ?
ਹਾਂ, ਬਾਈਕ ਸਵਾਰ ਸੀਗਾ ਤੇ ਉਹ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਤੇ ਇਹ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ, ਉਸਨੇ ਜਨਹਿਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਿਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ, ਜਿਸ ਵਿੱਚ ਰਾਜਨ ਜਿਹੜਾ ਏਲੀਅਸ ਬਿੱਲਾ ਹੈਗਾ ਉਹ ਇੰਜਰਡ ਹੋਇਆ ਸੀ। ਉਸ ਨੂੰ ਨੀਅਰੈਸਟ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ, ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ।
ਇਸ ਤੋਂ ਪਹਿਲਾਂ ਜੇਕਰ ਗੱਲ ਕਰਦੇ ਹਾਂ, ਫਿਰੌਤੀ ਦੀ ਜਿਹੜੀ ਕਾਲ ਆਉਂਦੀ ਹੈ ਮਨਜੀਤ ਸਿੰਘ ਦੇ ਪਰਿਵਾਰ ਨੂੰ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਿਲਚੀਆਂ ਥਾਣੇ ਦੇ ਵਿੱਚ, ਉਸ ਦੇ ਉੱਤੇ ਵੀ ਅਮਲਾਂ ਦੇ ਵਿੱਚ ਨਹੀਂ ਲਿਆ ਗਿਆ ਔਰ ਪਰਿਵਾਰ ਦਾ ਦੋਸ਼ ਵੀ ਜਿਹੜਾ ਪਾਇਆ ਗਿਆ ਸੀ।
ਨਹੀਂ, ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ? ਉਹਦੇ ਵਿੱਚ ਉਸ ਦੇ ਬਕਾਇਦਾ ਉਹਦੇ ਵਿੱਚ ਇੱਕ ਐਫਆਈਆਰ ਦਰਜ ਹੈਗੀ ਹੈ। ਉਹਨੂੰ ਸਾਰਾ ਸੈਂਸਿਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ, ਬਟ ਅਨਫੋਰਚੂਨੇਟਲੀ ਹੈਗਾ ਕਿ ਜਿਹੜੀ ਗੱਲ ਹੈਗੀ 16/11 ਨੂੰ ਉਹਨਾਂ ਦਾ ਮਰਡਰ ਹੋ ਜਾਂਦਾ ਹੈ, ਪਰ ਉਸ ਤੋਂ ਅਸੀਂ ਵਚਨਬੱਧ ਹੈਗੇ ਹਾਂ ਇਸ ਗੱਲ ਦੇ ਤੇ ਤਾਈਓ ਅਸੀਂ ਇਹਨਾਂ ਨੂੰ ਐਡਾ ਜਿਹੜਾ ਉਹ ਇਹ ਸਾਰਾ ਕੇਸ ਕਰੈਕ ਕਰਨ ਚ ਕਾਮਯਾਬ ਹੋਏ ਹਾਂ। ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ ਟਾਈਮ ਦੇ। ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਨਾ ਕੁ ਦੁੱਖ ਹੈਗਾ, ਅਨਫੋਰਚੂਨੇਟ ਹੈਗਾ, but then justice has been meted out to the family.
ਫਿਰੌਤੀ ਨੂੰ ਲੈ ਕੇ ਜਾਂ ਮਰਡਰ ਨੂੰ ਲੈ ਕੇ ਸਾਰੀ ਘਟਨਾ ਇਸੇ ਦੇ ਨਾਲ ਜੁੜੀ ਹੋਈ ਹੈ?
ਇਹਦੇ ਨਾਲ ਹੀ ਜੁੜੀ ਹੋਈ ਹੈ। ਫਿਰੌਤੀ ਤੋਂ ਲੈ ਕੇ ਮਰਡਰ ਤੱਕ ਘਟਨਾ ਜਿਹੜੀ ਸੀਗੀ, ਉਹਨਾਂ ਦੇ ਜਿਹਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਗਈ ਸੀਗੀ, ਉਸ ਨੂੰ ਉਸੇ ਨਾਲ ਹੀ ਇਹ ਸਾਰਾ ਘਟਨਾਕ੍ਰਮ।
ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ?
ਮੌਕੇ ਤੇ ਹਲੇ ਇੱਕੋ ਹੀ ਫੜਿਆ ਗਿਆ। ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਦੂਜਾ ਸ਼ੰਮੀ ਸੀਗਾ ਜਿਹੜਾ ਜਿਹੜਾ ਕ੍ਰਿਸ਼ਨ ਨਗਰ ਦਾ ਰਹਿਣ ਵਾਲਾ ਹੈ, ਅਕਿਊਜ਼ਡ ਹੈ, ਉਸ ਨੂੰ ਵੀ ਅੱਜ ਗ੍ਰਿਫਤਾਰ ਕਰ ਲਿੱਤਾ ਗਿਆ।
ਇਲਾਕੇ ਦੇ ਵਿੱਚ ਦਿਨ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ, ਕਦੇ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲ ਜਾਂਦੀ ਹੈ ਜਾਂ ਬਾਪੂ ਬਕਾਲਾ ਦੇ ਵਿੱਚ ਕਿਤੇ ਵੀ ਨਾ ਲਾਇਆ ਜਾਵੇ, ਲਗਾਤਾਰ ਜਿਹੜੇ ਇਸ ਅਜਿਹੀਆਂ ਫਿਰੌਤੀਆਂ ਜਿਹੜੀਆਂ ਮੰਗੀਆਂ ਨੇ, ਕਿੰਨੀ ਕੁ ਨਜਾਇਜ਼ ਜਿਹੜੀ ਉੱਤੇ ਪਾਈ ਜਾ ਰਹੀ ਹੈ?
ਸੌਰੀ, ਕੀ ਕਰਿਆ?
ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਹੈ ਕਿ ਜਿਹੜੀਆਂ ਫਿਰੌਤੀਆਂ ਦੇ ਜਿਹੜੇ ਦੌਰ ਨੇ ਵੱਧਦੇ ਜਾ ਰਹੇ ਨੇ, ਕਿੰਨੀ ਕੁ ਨਜਾਇਜ਼ ਜਿਹੜੀ ਇਹਦੇ ਵਿੱਚ ਪਾਈ ਜਾਏਗੀ?
ਮੈਂ ਤੁਹਾਨੂੰ ਕੀ
ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਕਿ ਅਜਿਹੀਆਂ ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ, ਪੁਲਿਸ ਵੱਲੋਂ ਕਿੰਨੀ ਕੁ ਜਿਹੜੀ ਇਹ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਜਾਏ?
ਨਹੀਂ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੱਧ ਹੈ। ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਜਿਹੜੇ ਵੀ ਕੋਈ ਘਟਨਾਕ੍ਰਮ ਹੋਏ ਆ, ਆਲਮੋਸਟ ਅਸੀਂ ਸਾਰੇ ਕੇਸਾਂ ਨੂੰ ਕ੍ਰੈਕ ਕੀਤਾ ਹੈਗਾ, ਸੋਲਵ ਕੀਤਾ ਹੈਗਾ। ਅਸੀਂ ਇਸ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ, ਹਰ ਕੋਸਟ ਤੇ ਸਾਨੂੰ ਆਪਣੇ ਜਾਨ ਦੀ ਬਾਜੀ ਵੀ ਖੇਡਣੀ ਪਈ, ਅਸੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਵਾਂਗੇ ਅਤੇ ਸਖਤ ਤੋਂ ਸਖਤ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਵਾਂ ਦੇ ਅਗੇਂਸਟ, ਅਸੀਂ ਉਸ ਨੂੰ ਕਰਨ ਵਿੱਚ ਝਿਜਕਾਂਗੇ।
ਇਸ ਵਿੱਚ ਪੁਲਿਸ ਕਰਮਚਾਰੀ ਵੀ ਜਿਹਦੇ ਗੋਲੀ ਲੱਗੀ?
ਹਾਂ, ਉਹਦੇ ਵਿੱਚ ਏਐਸਆਈ ਸ਼ੰਕਰ ਇੰਜਰਡ ਹੋਇਆ। ਅਸੀਂ ਇਸ ਤੋਂ ਬਾਅਦ ਉਹਦਾ ਹਾਲਚਾਲ ਪੁੱਛਣ ਜਾਵਾਂਗੇ, ਪਰ ਹਾਂ, ਉਹ ਹਲੇ ਖਤਰੇ ਤੋਂ ਬਾਹਰ।